ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਵਿਦਿਆਰਥੀਆਂ ਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜਿਹੜੇ ਕੋਰਸ ਕਰਨਾ ਚਾਹੁੰਦੇ ਜੇ, ਤੇ ਉਹ ਗੁਰਕੁਲ ਡਿਗਰੀ ਕਾਲਜ ਦੇ ਵਿੱਚ ਕੋਰਸ ਜਿਹੜੇ ਹੈਗੇ ਨੇ, ਉਹ ਕਿਹੜੇ ਨੇ? B A, B C A, B S C, BLib ਤੇ P G D C A. P G D C A ਜਿਹੜਾ ਇਹ ਗ੍ਰੈਜੂਏਸ਼ਨ ਤੋਂ ਬਾਅਦ ਆ, ਬਾਕੀ ਜਿਹੜੇ ਸਾਰੇ ਉਹ ਪਲੱਸ ਟੂ ਤੋਂ ਬਾਅਦ। ਆਮ ਤੌਰ ਤੇ ਵਿਦਿਆਰਥੀਆਂ ਦੇ ਇਹ ਵੀ ਅ, ਆਪਣੇ ਮਨਾਂ 'ਚ ਸਵਾਲ ਹੁੰਦੇ ਨੇ ਕਿ ਕੀ ਅਸੀਂ ਪਲੱਸ ਟੂ ਆਰਟਸ ਨਾਲ ਕੀਤੀ ਹੈ ਤੇ B C A ਕਰ ਸਕਦੇ ਹਾਂ? ਹਾਂਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਤੁਸੀਂ B C A ਜਿਹੜੀ ਉਹ ਕਰ ਸਕਦੇ ਜੇ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਐਲੀਜੀਬਿਲਟੀ ਕ੍ਰਾਈਟੇਰੀਆ ਪਲੱਸ ਟੂ 'ਚ ਜੇ ਅਗਰ ਤੁਹਾਡੇ ਪੰਤਾਲੀ ਪਰਸੈਂਟ ਨੰਬਰ ਆ, ਤੁਸੀਂ B C A 'ਚ ਐਡਮਿਸ਼ਨ ਲੈ ਸਕਦੇ ਹੋ। ਬਾਕੀ B S C ਜਿਹੜੀ ਉਹ ਕੰਪਿਊਟਰ ਸਾਇੰਸ ਹੈ, ਜਿਵੇਂ ਅਸੀਂ B S C math, economics ਤੇ ਕੰਪਿਊਟਰ, ਇਹ ਜਿਹੜਾ B S C grade ਮਿਲਦਾ ਵਾ, ਤੁਸੀਂ ਇਹਦੇ 'ਚ ਵੀ ਐਡਮਿਸ਼ਨ ਲੈ ਸਕਦੇ। B A ਜਿਹੜੀ ਆ, ਉਹਦੇ ਵਿੱਚ ਬਹੁਤ ਸਾਰੇ ਸਬਜੈਕਟ ਜਿਹੜੇ ਤੁਹਾਨੂੰ ਗੁਰਕੁਲ ਡਿਗਰੀ ਕਾਲਜ ਵਿੱਚ ਮਿਲ ਜਾਣਗੇ। ਔਰ ਵਿਦਿਆਰਥੀਆਂ ਦਾ ਇੱਕ ਹੋਰ ਵੀ ਸਵਾਲ ਹੁੰਦਾ ਵਾ ਕਿ ਗ੍ਰੈਜੂਏਸ਼ਨ ਜਿਹੜੀ ਆ B A, ਉਹ ਐਵੇਂ ਹੀ ਆ। ਮੈਂ ਇੱਕ ਗੱਲ ਕਹਾਂਗਾ ਕਿ ਬਹੁਤ ਸਾਰੇ ਜਿਹੜੇ ਗ੍ਰੈਜੂਏਸ਼ਨ ਤੋਂ ਬਾਅਦ ਜਿਹੜੀਆਂ ਜੌਬ ਓਪਰਚੁਨਿਟੀਜ਼ ਨੇ, ਤੁਸੀਂ ਕਾਲਜ ਆਓ, ਤੁਹਾਨੂੰ ਇੱਥੇ ਜਿਹੜਾ ਸਮਝਾਇਆ ਜਾਏਗਾ ਕਿ ਗ੍ਰੈਜੂਏਸ਼ਨ ਜੇ ਤੁਸੀਂ ਸਹੀ ਤਰੀਕੇ ਨਾਲ ਕਰਦੇ ਜੇ ਤੇ ਬਹੁਤ ਸਾਰੀਆਂ ਨੌਕਰੀਆਂ ਨੇ ਜਿਹੜੀਆਂ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਕਰ ਸਕਦੇ ਜੇ। ਸੋ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਤੋਂ ਵੀ ਬਾਅਦ ਬਹੁਤ ਸਾਰੀਆਂ ਜੌਬਸ ਨੇ। DLib, Diploma in Library Science, ਪਿੱਛੇ ਜਿਹੇ ਇਹਦੇ ਚ ਵੀ ਵੈਕੰਸੀਆਂ ਨਿਕਲੀਆਂ ਸੀ। ਪਲੱਸ ਟੂ ਤੋਂ ਬਾਅਦ ਇੱਕ ਸਾਲ ਦਾ ਕੋਰਸ ਆ, ਤੁਸੀਂ ਇਹ ਵੀ ਕੋਰਸ ਜਿਹੜਾ ਲੈ ਸਕਦੇ ਜੇ। P G D C A ਜਿਹੜਾ ਉਹ ਗ੍ਰੈਜੂਏਸ਼ਨ ਵਾਲੇ ਬੱਚੇ ਜਿਨ੍ਹਾਂ ਨੇ ਸਿੰਪਲ ਗ੍ਰੈਜੂਏਸ਼ਨ ਕੀਤੀ ਹੈ ਤੇ ਉਹ ਕੰਪਿਊਟਰ ਕਰਨਾ ਚਾਹੁੰਦੇ ਨੇ, ਕਿਉਂਕਿ ਜਦੋਂ ਵੀ ਕੋਈ ਜੌਬ ਨਿਕਲਦੀ, ਉਹਦੇ ਵਿੱਚ ਕੰਪਿਊਟਰ ਦੀ ਡਿਮਾਂਡ ਕੀਤੀ ਜਾਂਦੀ ਹੈ। ਸੋ ਤੁਸੀਂ Post Graduation Diploma in Computer Application ਜਿਹੜਾ ਗੁਰਕੁਲ ਡਿਗਰੀ ਕਾਲਜ ਵਿੱਚ ਕਰ ਸਕਦੇ ਹੋ। ਧੰਨਵਾਦ ਜੀ।